ਸਕੂਲ ਜਾਣ ਤੋਂ ਬੈਠੇ, ਸਾਡੇ ਪਿੱਛੇ ਬੰਦੇ ਆ ਰਹੇ ਆ, ਸਾਡੀ ਜਾਨ ਨੂੰ ਖਤਰਾ, ਮੇਰੇ ਬੱਚਿਆਂ ਨੂੰ ਜਾਂ ਮੈਨੂੰ। ਇਸ ਕਾਨਫਰੰਸ ਤੋਂ ਬਾਅਦ ਜੋ ਵੀ ਕੁਝ ਹੁੰਦਾ ਆ, ਇਹ ਕਮੇਟੀਆਂ ਤੇ ਜਿਹੜੇ ਸਾਡੇ ਐਂਟੀ ਪਾਰਟੀ ਅਮਰਜੀਤ ਸਿੰਘ ਆ, ਪ੍ਰਤੀਕ ਸਿੰਘ ਅੰਸ਼ੂ, ਜਿਹੜੀਆਂ ਉਹਨਾਂ ਦੀਆਂ ਸਪੋਰਟ ਕਰਦੇ ਤਾਲਮੇਲ ਕਮੇਟੀਆਂ ਵਾਲੇ, ਇਹ ਸਭ ਇਹਨਾਂ ਦਾ ਜਿੰਮਾ ਆ ਜੀ, ਕਿਉਂਕਿ 2 ਮਹੀਨੇ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ। ਮੇਰਾ ਕਿਸੇ ਪੁਲਿਸ ਪ੍ਰਸ਼ਾਸਨ ਨੇ ਕੋਈ ਸਾਡਾ ਪਰਚਾ ਕਿ ਮੇਰੀ FIR ਤੱਕ ਨਹੀਂ ਲਿਖੀ। ਅਸੀਂ ਸੱਚੇ ਆ ਜਾਂ ਝੂਠੇ ਆ, ਇਹ ਤਾਂ ਪੁਲਿਸ ਦਾ ਕੰਮ ਆ ਨਾ, ਕਾਨੂੰਨ ਦਾ ਕੰਮ ਆ। ਪਰ ਉਹਨਾਂ ਨੇ ਸਾਨੂੰ ਦਬਕੇ ਮਾਰ ਕੇ ਕੱਢਤਾ ਉੱਥੋਂ ਕਿ ਐਦਾਂ ਦੇ ਮੈਡੀਕਲ ਅਸੀਂ ਰੋਜ਼ ਬਣਾਈਦੇ ਆ। ਫਿਰ ਮੈਂ ਗੁੱਸੇ 'ਚ ਕਿਹਾ, ਵੀਰ ਜੀ, ਦੋ ਚਾਰ ਇਹਨਾਂ ਦੇ ਵੀ ਬਣਾ ਦੇਣੇ ਸੀਗੇ, ਮੇਰੇ ਤੇ ਧਾਰਾ ਵੱਧ ਲਵਾ ਲੈਂਦੇ ਤੁਸੀਂ। ਮੈਂ ਸਿਰਫ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਮੇਰੇ ਬੱਚਿਆਂ ਦਾ ਫਿਊਚਰ ਇਹਨਾਂ ਨੇ ਚਾਰ ਜਣਿਆਂ ਦਾ ਸਾਡਾ ਖਰਾਬ ਕੀਤਾ, ਸਾਡਾ ਹੱਸਦਾ ਖੇਡਦਾ ਘਰ ਜਿੱਥੇ ਲੌਕ ਲਵਾਤੇ ਆ। ਬਸ ਇਹ ਤੁਸੀਂ ਦੇਖੋ ਕਿ ਬੱਚਿਆਂ ਦਾ ਮੇਰਾ ਫਿਊਚਰ ਨਾ ਖਰਾਬ ਕਰੋ, ਮੈਨੂੰ ਤੁਹਾਡਾ ਸਾਥ ਚਾਹੀਦਾ। ਬਸ ਉਹ ਕੁੜੀ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜੀ ਬਾਰ-ਬਾਰ ਮਾਸੂਮ ਬੱਚਿਆਂ ਦੇ ਉੱਤੇ ਝੂਠੇ ਇਲਜ਼ਾਮ ਲਾਉਂਦੀ ਆ ਕਿ ਮੈਨੂੰ ਛੇੜਦੇ ਆ, ਮੈਨੂੰ ਛੇੜਦੇ ਆ। ਐਜ਼ ਏ ਮਦਰ ਉਹ ਵੀ ਤਾਂ ਇੱਕ ਲੇਡੀ ਆ, ਉਹਨੂੰ ਜੇ ਬੱਚੇ ਛੇੜੂਗੇ ਉਹਦਾ ਕੋਈ ਐਵੀਡੈਂਸ ਕਦੀ ਤਾਂ ਹੋਊਗਾ। ਮੇਰੇ ਕੋਲ ਤਿੰਨ ਕੰਪਲੇਂਟਾਂ ਪਈਆਂ, ਉਸ ਤੋਂ ਬਾਅਦ ਹੀ ਕਹਿ ਦਿੰਦੇ ਆ ਸਾਡੀ ਦਾੜ੍ਹੀ ਨੂੰ ਹੱਥ ਪਾਇਆ, ਸਾਡੀ ਪੱਗ ਨੂੰ। ਮੇਰੇ ਤੇ 295 ਲਗਾਉਂਦੇ ਪਏ ਸੀ, because ਮੇਰੇ ਬੱਚਿਆਂ ਦੇ ਕੇਸ ਕੱਟੇ ਹੋਏ ਆ। ਫਿਰ ਜਦੋਂ ਇਹਨਾਂ ਨੂੰ ਮੈਂ ਕਿਹਾ, ਮੈਨੂੰ ਪੁੱਛਿਆ ਗਿਆ ਤੁਹਾਡੀ ਕਾਸਟ ਕੀ ਆ, ਮੈਂ ਇਹਨਾਂ ਨੂੰ ਦੱਸਿਆ ਤੁਹਾਨੂੰ ਮੇਰੇ ਨਾਮ ਤੋਂ ਮੇਰੀ ਕਾਸਟ ਕੀ ਲੱਗਦੀ ਆ। ਮੇਰੇ ਤੇ 295 ਨਹੀਂ ਲਗਾਈ ਗਈ, ਮੇਰੇ ਤੇ 452 ਮੇਰੇ ਬੱਚਿਆਂ ਤੱਕ ਲਾਈ ਗਈ, ਜਦ ਅਸੀਂ ਵੀਡੀਓ 'ਚ ਬਾਹਰ ਖੜੇ ਆ ਘਰ ਦੇ, ਔਰ ਖੁਦ ਇਹ ਮੀਡੀਆ ਦੇ ਸਾਹਮਣੇ ਪੈਸਿਆਂ ਦੀ ਮੰਗ ਕਰ ਰਹੇ ਉਸੇ ਦਿਨ ਕਿ 5 ਲੱਖ, ਉਹ ਕਹਿੰਦੀ, ਮਾਂ ਕਹਿੰਦੀ ਨਹੀਂ, 8 ਲੱਖ ਰੁਪਇਆ ਦਿਓ। ਮੇਰੇ ਤੋਂ ਪੈਸਿਆਂ ਦੀ ਮੰਗ ਹੋ ਰਹੀ ਆ ਕਿ ਹਾਂ ਜੇ ਤੁਹਾਡੇ ਬੱਚਿਆਂ ਦੇ ਨਹੀਂ ਤਾਂ ਅਸੀਂ ਫਿਊਚਰ ਖਰਾਬ ਕਰ ਦਾਂਗੇ, ਮਾਰ ਦਾਂਗੇ, ਗੋਲੀਆਂ ਚਲਾ ਦਾਂਗੇ। ਇਹ ਪਹਿਲੇ ਜਿਹੜੇ ਅਮਰਜੀਤ ਸਿੰਘ ਸਰਦਾਰ ਸੀ, ਜਿਨ੍ਹਾਂ ਨਾਲ ਸਾਡੀ ਲੜਾਈ ਹੋਈ, ਪਹਿਲੇ ਮੈਨੂੰ ਭਾਈ ਅੰਮ੍ਰਿਤਪਾਲ ਜੀ ਦੀਆਂ ਧਮਕੀਆਂ ਦਿੱਤੀਆਂ ਇਹਨਾਂ ਨੇ, ਮੈਂ ਖੁਦ ਆਪਣੀਆਂ ਕੰਪਲੇਂਟਾਂ 'ਚ ਲਿਖਾਇਆ, ਪਰ ਕੋਈ ਥਾਣੇ 'ਚ ਕੋਈ ਕਾਰਵਾਈ ਨਹੀਂ ਹੁੰਦੀ ਵੀਰ ਜੀ। ਬਸ ਮੈਂ ਇਹੀ ਚਾਹੁੰਦੀ ਜਾਵੇ ਕਿਸੇ ਦੇ ਬੱਚੇ ਨੂੰ ਦੁਬਾਰਾ ਗੈਂਗਸਟਰ ਨਾ ਬਣਾਇਆ ਜਾਵੇ, ਉਹਦੇ ਤੇ ਜਾਣ ਕੇ ਇਲਜ਼ਾਮ ਲਾ ਕੇ। ਇਹ ਖੁਦ ਆਪਣੇ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਇੱਦਾਂ ਉਕਸਾ ਕੇ, ਉਹਨਾਂ ਤੇ ਝੂਠੇ ਪਰਚੇ ਲਾ ਕੇ ਇੱਕ ਖੁਦ ਗੈਂਗ ਤਿਆਰ ਕਰ ਰਹੇ ਆ ਕਿ ਉਹਨਾਂ ਦੇ ਦਿਲ 'ਚ ਇਹ ਆਵੇ ਉਹ ਪੰਜਾਬ 'ਚ ਸੇਫ ਨਹੀਂ ਹੈਗੇ।
ਜਿਹੜੇ ਛੋਟੇ ਛੋਟੇ ਬੱਚੇ ਆ, ਇਹ ਸਿੱਖ ਭੈਣ ਆ ਸਾਡੀ, ਇਹਦੇ ਛੋਟੇ ਛੋਟੇ ਬੱਚੇ 14 ਸਾਲ ਦੇ, 16 ਸਾਲ ਦੇ, ਤੇ ਮਿੱਠੂ ਬਸਤੀ ਦੇ ਜਿਹੜੇ ਮਸਲੇ ਸੀਗੇ, 18 ਸਾਲ ਦੇ, 19 ਸਾਲ ਦੇ ਨਿਆਣੇ ਸਾਡੇ ਬੱਚੇ ਨੇ, ਉਹਨਾਂ ਦੀ ਸ਼ੁਰੂਆਤ ਜੇਲ੍ਹਾਂ ਤੋਂ ਕਰਾ ਦਿੱਤੀ ਇਹਨਾਂ ਨੇ ਜਵਾਨੀ ਦੀ। ਸੋ ਇਹ ਕਿਸੇ ਦਾ ਵੀ, ਮੈਂ ਨਹੀਂ ਕਹਿੰਦਾ ਕਿ ਉਹਨਾਂ ਦਾ ਵਿਰੋਧੀ ਹੈ ਜਾਂ ਸਾਡਾ ਵਿਰੋਧੀ ਹੈ, ਇਹ ਕਿਸੇ ਦਾ ਵੀ ਸਕਾ ਨਹੀਂ ਹੈ।
ਵਧੀਆ ਗੱਲ ਨਹੀਂ।